ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਚਲੋ ਮਿੱਤਰੋ, ਉੱਠ ਪਏ ਤੇ ਸਭ ਨੂੰ ਗੁੱਡ ਮਾਰਨਿੰਗ ਪਹਿਲਾਂ ਤਾਂ। ਤੇ ਚੱਲ ਕੇ ਕਬੂਤਰ ਕੱਢਦੇ ਤੇ ਅੱਜ ਜਾਣਾ ਆਪਾਂ ਵਿਆਹ ਤੇ, ਠੀਕ ਹੈ। ਤੇ ਵੇਖੋ ਸਮਾਨ ਆਪਣਾ ਸਾਰਾ ਪੈਕ ਹੈ। ਚਲੋ ਫਿਰ ਤੇਰਾ ਕਬੂਤਰ ਬਾਹਰ ਕੱਢ ਦਈਏ ਤੇ ਫਿਰ ਕਰਦੇ ਹਾਂ ਸ਼ੇਅਰ ਆਪਾਂ। ਲਓ ਬਾਬਿਓ, ਸਿੱਧਾ ਇੱਥੇ ਸ਼ਿਫਟ ਹੋ ਗਏ ਮਨਪ੍ਰੀਤ ਕੋਲ, ਠੀਕ ਆ। ਤੇ ਇੱਕ ਮਿੰਟ ਰੁਕ ਜਾਓ, ਮਨਪ੍ਰੀਤ ਕੋਲੇ ਆ ਗਏ। ਮੈਂ ਚੱਲ ਅੱਜ ਜਾਂਦੀ ਵਾਰ ਤਿੰਨ ਚਾਰ ਦਿਨ ਲਾ ਕੇ ਆਉਣੇ ਬਾਹਰ ਆਪਾਂ, ਤੇ ਵੀ ਮੰਨ ਕੇ ਚੱਲੋ ਕਬੂਤਰਾਂ ਕੋਲੇ ਗੇੜਾ ਮਾਰ ਆਈਏ। ਮੈਂ ਕਿਹਾ ਚੱਲ ਅੰਦਰ ਜਾ ਜੂ ਆਈਏ ਕਮਰੇ ਚ ਆਪਦੇ ਚ, ਠੀਕ ਹੈ। ਤੇ ਫਿਰ ਚੱਲਦੇ ਹੁਣ ਘਰੇ ਬਈ, ਨਹਾ ਨੂਹ ਕੇ ਹੁੰਨੇ ਤਿਆਰ, ਠੀਕ ਆ। ਮਨਪ੍ਰੀਤ ਗਿਆ ਘਰੇ ਪਾਣੀ ਲੈਣ, ਤੇ ਫਿਰ ਤਿਆਰ ਹੋ ਕੇ ਚੱਲਾਂਗੇ ਬਸ ਵਿਆਹ ਤੇ। ਵਿਆਹ ਦਾ ਮਾਹੌਲ ਦਿਖਾਵਾਂ ਤੁਹਾਨੂੰ ਜਾ ਕੇ। ਤੇ ਚਲੋ ਫਿਰ ਇਹਨੇ ਆਉਣ ਤੋਂ ਮਨਪ੍ਰੀਤ ਨੂੰ ਦੋ ਮਿੰਟ ਹੋਰ ਬਹਿਨੇ ਆ ਤੇ ਮੁੜ ਕੇ ਚੱਲ ਕੇ ਨਹਾਉਣੇ ਆ ਘਰੇ, ਨਹਾ ਨੂਹ ਕੇ ਹੁੰਨੇ ਆ ਤਿਆਰ ਆਪਾਂ, ਠੀਕ ਆ। ਤੇ ਆਪਾਂ ਤੁਹਾਡੇ ਨਾਲ ਫੇਰ ਕਰਦੇ ਆ ਸ਼ੇਅਰ, ਠੀਕ ਆ। ਲਓ ਬਾਬੇ, ਚੱਲ ਪਏ ਬਠਿੰਡੇ, ਬਠਿੰਡੇ ਚੱਲਦੇ ਆ। ਬਸ ਸਮਾਨ ਸਮੂਨ ਪੈਕ ਆਪਣਾ ਸਾਰਾ ਤੇ ਬਠਿੰਡੇ ਚੱਲ ਕੇ ਕਰਾਂਗੇ ਗਾਣੇ ਗੁਣੇ ਸੁਣਦੇ ਆ। ਦੇਖ ਚਲੋ ਲਓ ਬਾਬੇ, ਤੇ ਆ ਗਏ ਸੀਗੇ ਪਿੰਡ ਬਠਿੰਡੇ, ਤੇ ਬਠਿੰਡੇ ਚੱਲਦੇ ਆ, ਠੀਕ ਆ। ਬਾਹਲੀਆਂ ਗੱਲਾਂ ਹੀ ਨਹੀਂ ਕਰਦੇ ਹੁਣ ਆਪਾਂ, ਬਾਕੀ ਘਰੇ ਆ ਕਰਾਂਗੇ, ਠੀਕ ਆ। ਬਾਕੀ ਘਰੇ ਕਰ ਲਾਂਗੇ, ਕੋਈ ਚੱਕਰ ਨਹੀਂਗਾ। ਤੇ ਸਭ ਤਲਵੰਡੀ ਸਾਬੋ ਚੱਲਦੇ ਆਂਗੇ ਤੇ ਫੇਰ ਦਿਖਾਉਣੇ ਆਪਾਂ। ਹਾਂਜੀ ਬਾਬੇ, ਤੇ ਆ ਗਏ ਆਪਾਂ ਤਲਵੰਡੀ ਸਾਬੋ, ਠੀਕ ਹੈ, ਬੱਸ ਸਟੈਂਡ ਤੇ। ਤੇ ਬਾਈ ਨੂੰ ਕਰਤਾ ਫੋਨ ਆਪਾਂ, ਤੇ ਉਹ ਵੀ ਆਉਂਦਾ ਹੋਊਗਾ। ਉਹ ਸਮਾਨ ਹੀ ਬੜਾ ਆਪਦਾ ਖਤਰ ਭੈਣ ਦਾ ਚੌੜ ਨਹੀਂ ਯਾਰ, ਸਮਾਨ ਵੀ ਜ਼ਿਆਦਾ ਦੀ ਆ ਯਾਰ। ਚਲੋ ਫੋਨ ਕਰਦੇ ਨੂੰ ਆਪਾਂ ਤੇ ਉਹਨੂੰ ਫਿਰ ਸੱਦਦੇ ਆਪਾਂ, ਤੇ ਕਰ ਹੀ ਤੱਕ ਸੱਦਣਾ ਕੀ ਹੈਗਾ, ਆਪਾਂ ਆਉਂਦਾ ਹੋਊ ਫਿਰ ਚੱਲਦੇ ਆਪਾਂ। ਸੈਕਟਰ ਇੱਥੇ ਨੇੜੇ ਹੀ ਆਪਾਂ, ਸੱਤ ਕਿਲੋਮੀਟਰ ਤੇ ਹੈਗਾ, ਤੇ ਕੋਈ ਨਹੀਂ ਚੱਲਦੇ ਆਪਾਂ। ਲਓ ਵੀ ਦੇਖੋ ਤਲਵੰਡੀ ਦਾ ਮਾਹੌਲ, ਆਹ ਮੇਨ ਚੌਂਕ ਆ ਮੈਨੂੰ ਲੱਗਦਾ ਤਲਵੰਡੀ ਦਾ। ਤੇ ਬੱਸ ਆਉਂਦੇ ਹੋਣਗੇ, ਇਹ ਆਹ ਸੜਕ ਤੋਂ ਇੱਧਰ ਆਉਣਾ ਹੈਗਾ ਤੇ ਆਪਾਂ ਇੱਧਰ ਹੀ ਜਾਣਾ ਮੁੜ ਕੇ ਵਾਪਸ। ਆਉਣ ਤੇ ਉਡੀਕਦੇ ਆ ਕਰਦਾ ਸਰ ਤੋਂ ਲਾ ਆਂਦੀਆਂ ਬੱਸਾਂ ਚੌੜਦੀਆਂ, ਬੁਰਾ ਹਾਲ ਹੋ ਜਾਂਦਾ ਬੰਦੇ ਦਾ। ਮੈਂ ਤਾਂ ਗੂੰਗਾ ਆ ਹੋਰ ਹੀ ਕਰਤਾ ਮੈਂ ਤਾਂ ਉਹਨੇ, ਠੀਕ ਹੈ। ਠੀਕ ਹੈ ਨਾ, ਚੱਲਦੇ ਆ ਬਾਬੇ ਫਿਰ ਘਰੇ ਚੱਲ ਕੇ ਕਰਾਂਗੇ ਜੇ ਕੁਝ ਹੋਇਆ ਕਰਨ ਵਾਲਾ, ਵੈਸੇ ਹੋ ਵੀ ਸਕਦਾ, ਬਾਕੀ ਮਾਹੌਲ ਬਣੇ ਤੇ ਡਿਪੈਂਡ ਹੈਗਾ ਇਹ, ਠੀਕ ਆ। ਚਲੋ ਕੋਈ ਕੋਈ ਚੱਕਰ ਨਹੀਂਗਾ ਤੇ ਕਰਦੇ ਆ ਫਿਰ ਯਾਰ। ਲਓ ਬਾਬਿਓ, ਤੇ ਆ ਗਏ ਸੀ ਘਰੇ, ਤੇ ਇਹ ਮੇਰੇ ਕੋਲੇ ਆਉਣ ਸਾਰ ਹੀ ਫਿੱਸ ਗਿਆ। ਵੇਖੀ ਇਹ ਲਵੇ ਕੀ ਲੈ, ਪਛਾਣਦਾ ਨੀ ਤੂੰ? ਪਛਾਣਦਾ ਨੀ ਤੂੰ ਹੈ ਓਏ?
ਮੈਂ ਕਿਹਾ ਮੈਂ ਭੁੱਲ ਗਿਆ ਮਾਮਾ।
ਹਾਂ, ਉਹਦੀ ਫਿਸ ਗਿਆ ਮੇਰੇ ਕੋਲ ਤਾਂ ਆ ਗਏ। ਆਏ ਹਾਏ ਹਾਏ, ਆ ਗਏ।
ਮਾਰੇ ਭਾਈ ਮਾਰੇ।
ਮੇਰੇ ਕੋਲ ਤਾਂ ਹੁਣ ਸਾਰੀ ਫਿਸ ਗਿਆ ਲੈ ਕਿ ਮੈਂ ਸਾਡੇ ਨਾਲ ਵੈਰ ਆ ਤੇਰਾ ਵੀ। ਮੇਰੇ ਕੋਲ ਤਾਂ ਮਿੰਟ 'ਚ ਹੀ ਫਿਸ ਗਿਆ ਇਹ।
ਪਾਣੀ ਪੂਣੀ ਪੀਣਾ ਪਾਣੀ?
ਲਓ ਬਾਬੇ ਤੇ ਪਏ ਯਾਰ ਦਾ ਮੁੰਡਾ ਸਿਰ ਸੁਰ ਦੁਖਣ ਲੱਗ ਗਿਆ ਕਿਉਂਕਿ ਬੱਸ ਤੇ ਆਪਾਂ ਕਦੇ ਚੜੇ ਨਹੀਂਗੇ, ਠੀਕ ਆ। ਤੇ ਮੈਂ ਕਿਹਾ ਚੱਲ ਦੋ ਘੰਟੇ ਰੈਸਟ ਕਰ ਲਈਏ, ਪੈ ਜਾਈਏ ਬਾਹਰ, ਕੰਮ ਚੱਲੀ ਜਾਂਦਾ ਗਾ। ਤੇ ਨਾਲੇ ਵੀਡੀਓ ਮੈਂ ਕਰੀ ਨਾ ਐਕਸਪੋਰਟ ਨਹੀਂ, ਦੂਜਾ ਥੰਬਨੇਲ ਬਣਾ ਕੇ ਹਟਿਆ ਵੀਡੀਓ ਦਾ। ਤੇ ਬਾਕੀ ਦੋ ਕੁ ਮਿੰਟ ਹੁਣ ਅੱਧਾ ਘੰਟਾ ਪੈਂਦੇ ਆ ਯਾਰ, ਠੀਕ ਆ। ਤੇ ਫਿਰ ਚੱਲਾਂਗੇ ਬਾਹਰ ਬੂਰ ਵੇਖਾਂਗੇ ਜਾ ਕੇ, ਦਿਖਾਉਣਾ ਤੁਹਾਨੂੰ ਬਾਹਰ ਦਾ ਮਾਹੌਲ ਵੀ ਫਿਰ ਚੱਲ ਕੇ ਕੀ ਬਣਦਾ ਕੀ ਨਹੀਂ। ਨੀਂਦ ਲੱਗ ਗਈ ਹਾਏ ਰੱਬਾ। ਚਲੋ ਬਾਬੇ ਕੋਈ ਨਹੀਂ, ਬੇਫਿਕਰ ਹੋ ਜਾਓ, ਵਿਆਹ ਦੇ ਵਲੌਗ ਆਉਣਗੇ, ਟੈਨਸ਼ਨ ਨਹੀਂ ਲੈਣੀ, ਵੇਖਣੇ ਆ, ਨਜ਼ਾਰਾ ਲੈਣਾ ਬਸ ਕੱਲਾ। ਤੇ ਬਾਕੀ ਤੁਸੀਂ ਟਾਈਮ ਵੇਖ ਲਓ ਕੀ ਹੋ ਗਿਆ, ਠੀਕ ਹੈ। ਟਾਈਮ ਬਹੁਤ ਹੋ ਗਿਆ, ਪੰਜ ਵਜਣ ਵਾਲੇ ਹੈਗੇ। ਬਸ ਫਿਰ ਆਪਾਂ ਚੱਲਦੇ ਹਾਂ ਬਾਹਰ, ਵਿਖਾਵਾਂਗੇ ਜੇ ਵਿਖਾਇਆ ਗਿਆ ਤਾਂ, ਠੀਕ ਆ। ਦੋ ਮਿੰਟ ਪੈ ਜਾਓ ਕੇਰਾਂ। ਲਓ ਬਾਬਿਓ, ਤੇ ਹੁਣ ਤਾਂ ਵੇਖ ਲਓ ਵਿਆਹ ਦਾ ਮਾਹੌਲ, ਬਾਕੀ ਹੱਥ ਜਾ ਹੋਇਆ, ਸ਼ਾਮ ਦਾ ਟਾਈਮ ਹੋ ਗਿਆ ਹੁਣ ਜਮਾ, ਠੀਕ ਆ। ਤੇ ਬੈਠੇ ਆ ਇੱਧਰ ਹਲਵਾਈ ਹਲੂਈ ਤੇ ਮੈਂ ਹਿਸਾਬ ਨਾਲ ਗਏ ਸਾਰੇ, ਤੇ ਤੁਸੀਂ ਵੇਖ ਸਕਦੇ ਹੋ ਬਾਕੀ ਕੰਮ ਧੰਦੇ ਚੱਲੀ ਜਾਂਦੇ ਜਿਹੜੇ ਚੱਲਣੇ ਹੁੰਦੇ ਆਪਣੇ। ਤੇ ਬਾਈ ਉਧਰ ਜਾਓ ਜਾਂਦਾ ਸਾਹਮਣੇ ਬਾਹਰ। ਤੇ ਬਸ ਚੱਲ ਕੋਈ ਨਹੀਂ, ਬਸ ਫਿਰ ਵੀਡੀਓ ਅੱਜ ਇਹ ਸੀ ਵੈਸੀ ਜੀ ਬਣੀ ਹੈ, ਠੀਕ ਆ ਬਈ। ਐਂ ਡੰਗਾ ਲਾ ਲਿਓ ਵੀਡੀਓ ਤੇ। ਤੇ ਹੁਣ ਵੇਹਣੇ ਸ਼ਾਇਦ ਬਾਈ ਨੇ ਚੱਲ ਕੇ ਆਉਣੇ ਆ ਉੱਥੇ। ਚੱਲ ਕੰਮ ਧੰਦੇ ਉੱਧਰ ਤਾਂ ਨਹੀਂ ਦਿਖਾਉਂਦੇ, ਐਵੇਂ ਕੋਈ ਸੌ ਹੁੰਦਾ ਨਾ ਆਪਦਾ ਹਿਸਾਬ ਕਿਤਾਬ, ਤੇ ਐਵੇਂ ਬਾਹਲਾ ਯੂਟਿਊਬਰ ਤਕੜੇ ਨਹੀਂ ਬਣਦੇ ਆਪਾਂ। ਤੇ ਬਾਕੀ ਹੁਣ ਬਾਹਰ ਦਾ ਮਾਹੌਲ ਦੇਖ ਸਕਦੇ ਹੋ ਤੁਸੀਂ। ਇਹ ਆਪਣੇ ਬਾਈ ਦਾ ਘਰ ਆ ਪ੍ਰਾਹੁਣੇ ਕਾ, ਠੀਕ ਆ। ਤੇ ਬਾਈ ਜੀ ਸਾਹਮਣੇ ਮਿਲਾ ਉਹ ਫਿਰ ਸਾਹਮਣੇ ਉਹ ਫਿਰਦਾ ਬਾਈ, ਠੀਕ ਹੈ। ਤੇ ਕੋਈ ਨੀ ਬਾਬਿਓ, ਫਿਰ ਆਪਾਂ ਚੱਲਦੇ ਆਂ ਥੱਲੇ ਨੂੰ, ਤੇ ਬਾਈ ਸੱਦੀ ਜਾਂਦਾ ਗਾ, ਤੇ ਚੱਲ ਕੇ ਕਰਦੇ ਆਂ ਜੇ ਹੋਇਆ ਤਾਂ। ਤੇ ਬਸ ਮੈਂ ਬਾਹਰ ਡਾਲਦਾ ਇੱਥੋਂ ਮੈਂ। ਇੱਕ ਮਿੰਟ ਇੱਕ ਮਿੰਟ, ਇਹ ਵੀ ਲਾ ਦਈਏ ਕਬੂਤਰ ਨਾਲ ਖੁੱਡੇ ਵਾਲਾ ਹਿਸਾਬ ਸਾਡਾ ਵੀ ਐਂ ਕਰਕੇ ਵੀਡੀਓ ਲਾ ਕੇ ਲੋਕ ਬੰਦ ਕਰਦੇ ਆਂ ਤਾਂ। ਚਲੋ ਫਿਰ ਚੱਲੀਏ ਤੇ ਚੱਲ ਕੇ ਦਿਖਾਉਣੇ ਤੁਹਾਨੂੰ ਕੀ ਮਾਹੌਲ ਹੈ। ਹਾਂਜੀ ਬਾਬਿਓ, ਤੇ ਆਖੋਗੇ ਕੋਠੇ ਤੇ ਵੀਡੀਓ ਪਹਿਲਾਂ ਬਣਾਈ ਸੀ, ਕੋਠੇ ਤੇ ਫੇਰ ਡਹਿ ਪਿਆ। ਮੈਂ ਬਈ ਵੀਡੀਓ ਦੀ ਕਰਦੀ ਆਪਾਂ ਐਂਡਿੰਗ, ਠੀਕ ਆ, ਕਿਉਂਕਿ ਤੁਹਾਡਾ ਖਾਸ ਹੈ ਨਹੀਂ, ਰੋਟੀ ਰਾਟੀ ਖਾਣੇ ਹੁਣ ਬਈ। ਤੇ ਵਿਆਹ ਵਾਲੇ ਘਰੇ ਆ, ਤੁਹਾਨੂੰ ਪਤਾ ਹੀ ਆ ਵਿਆਹ ਵਾਲੇ ਘਰੇ ਕੀ ਹੁੰਦਾ ਕੀ ਨਹੀਂ ਹੁੰਦਾ, ਠੀਕ ਆ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਵਧੀਆ ਮਾਹੌਲ ਬਣਿਆ ਪਿਆ ਹੈਗਾ, ਵਧੀਆ ਲੜੀਆਂ ਲੁੜੀਆਂ ਲੱਗੀਆਂ ਪਈਆਂ, ਚਾਰ ਚੁਫੇਰੇ ਜਵਾਕ ਖੇਡੀ ਜਾਂਦੇ ਵੇਖੋ ਇੱਧਰ, ਠੀਕ ਆ। ਬਈ ਹੁਣ ਆਪਾਂ ਮੰਨ ਕੇ ਚੱਲੋ ਮੇਰੇ ਹਿਸਾਬ ਨਾਲ ਵੀ ਦੋ ਤੋਂ ਤਿੰਨ ਦਿਨ, ਇਹ ਤਰੀਕ ਹੋ ਗਈ ਨੌ, ਨੌ, ਦਸ, ਗਿਆਰਾਂ, ਬਾਰਾਂ ਤੇ ਬਾਰਾਂ ਬਾਰਾਂ ਜਾਂ ਤੇਰਾਂ ਤਰੀਕ ਨੂੰ, ਤੇਰਾਂ ਨੂੰ ਘੱਟੋ ਘੱਟ ਵੀ ਮੈਂ ਸਿੱਧੇ ਹਿਸਾਬ ਆ, ਤੇਰਾਂ ਤਰੀਕ ਨੂੰ ਆਊਂਗਾ ਮੈਂ ਪਿੰਡ। ਉਦੋਂ ਆਪਣੇ ਕਬੂਤਰਾਂ ਵਾਲੀਆਂ ਵੀਡੀਓ ਆਉਣਗੀਆਂ। ਹੋ ਸਕਿਆ ਜੇ ਮੇਰਾ ਜੀ ਕਰਿਆ, ਵਿਹਲਾ ਹੋਇਆ ਮੈਂ, ਤੇ ਆ ਸ਼ੇਖਪੁਰੇ ਪਿੰਡ 'ਚ ਵੀ ਕਬੂਤਰ ਹੈਗੇ ਹੱਚ ਹੈ। ਤੇ ਇਧਰ ਸਾਹਮਣੇ ਆਪਣੇ, ਜਿਵੇਂ ਆਪਾਂ ਇਧਰ ਸਾਹਮਣੇ ਵਿਖਾਈਏ ਉਹਨੂੰ, ਤੇ ਐਸ ਉਧਰ ਘਰ ਹੈਗਾ। ਤੇ ਜੇ ਆਪਾਂ ਤੁਹਾਨੂੰ ਉਧਰ ਵੀ ਦਿਖਾਈਏ ਤੇ ਹੋ ਸਕਦਾ ਵੀ ਮਤਲਬ ਵੀ ਆਪਾਂ ਉੱਥੇ ਜਾ ਕੇ ਵੀਡੀਓ ਵੀਡੀਓ ਬਣਾਈਏ ਮਾੜੀ ਮੋਟੀ ਤੁਹਾਡੇ ਵਾਸਤੇ, ਨਵੇਂ ਪਿੰਡ ਜਾ ਕੇ ਬਣਾਈਏ, ਠੀਕ ਆ। ਤੇ ਬਸ ਇੰਨੀ ਗੱਲ ਸੀ, ਇੰਨੀ ਬਾਤ ਸੀ, ਹੋਰ ਚੱਕਰ ਨਹੀਂ ਕੋਈ। ਤੇ ਬਾਈ ਹੋਰੇ ਗਏ ਬਾਹਰ, ਮੈਂ ਕੋਠੇ ਤੇ ਫਿਰਦਾ ਆਉਂਦਾ। ਸਹੀ ਯਾਰ, ਨਹੀਂ ਸਹੀ ਗੱਲ ਆ, ਕੋਠੇ ਤੇ ਫਿਰਦੇ ਆ ਪਤਾ। ਤੇ ਬਸ ਰੋਟੀ ਰੂਟੀ ਖਾਣੀ ਹੋਣੀ ਆ ਟਾਈਮ ਨਾਲ, ਠੀਕ ਆ। ਤੇ ਪੈਨੇ ਆ ਤੇ ਬਸ ਬੂਟ ਬਾਟ ਲਾਈ ਗਏ ਹੁਣ ਤੇ ਕੱਪੜੇ ਕੁੱਪੜੇ ਚੇਂਜ ਕਰਕੇ। ਆਹ ਬਾਕੀ ਸਹੀ ਆ ਵਾ ਕੰਮ, ਮਾਹੌਲ ਠੀਕ ਹੈ। ਚਲੋ ਬਾਬੇ, ਬਾਹਲਾ ਹੁਣ ਮੈਂ ਗਾਣਾ ਨਹੀਂ ਗਾਉਂਦਾ, ਉਹੀ ਲਾ ਕੇ ਬਹਿ ਗਿਆ ਵੀਡੀਓ ਮੈਂ ਬੇਫਾਲਤੂ। ਤੇ ਗੱਲ 'ਚ ਵੀ ਦਮ ਤਾਂ ਹੈ ਨਹੀਂ ਸੀ ਮੇਰੀ, ਮੈਨੂੰ ਪਤਾ ਹੈ ਵੀ ਉਹ ਫਾਲਤੂ ਜੀ ਸੀਗੀ। ਚਲੋ ਮਿੱਤਰੋ, ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ, ਠੀਕ ਹੈ। ਤੇ ਜਿੰਨੇ ਜੋਗੇ ਹੈਗੇ ਉਨੀ ਕੁ ਵੀਡੀਓ ਵੀ ਬਣਾ ਲੈਂਦੇ ਹੈਗੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਬਾਏ ਬਾਏ ਤੇ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਲੌਗ ਦੀ ਐਂਡਿੰਗ ਕਰਤੀ ਆਪਾਂ ਇੱਥੇ, ਠੀਕ ਆ। ਤੇ ਚਲੋ ਫਿਰ ਰੋਟੀ ਰੂਟੀ ਖਾ ਲਈਏ ਤੇ ਬਾਏ ਬਾਏ। ਹਾਂਜੀ ਮਿੱਤਰੋ, ਤੇ ਕਰ ਰੋਟੀ ਰੂਟੀ ਖਾ ਲਈ ਸੀ ਤੇ ਹੋ ਗਏ ਜਾਂ ਫ੍ਰੀ। ਤੇ ਬਾਈ ਹੋਰੇ ਕਹਿੰਦੇ ਵੀ ਕਰਾਉਣ ਕਟਿੰਗ, ਠੀਕ ਆ। ਤੇ ਸਾਹਮਣੇ ਉਹ ਬੈਠੇ, ਠੀਕ ਆ, ਉਹ ਕਰਾਈ ਨੇ ਕਟਿੰਗ ਕੁਟਿੰਗ ਆਪਦੀ। ਤੇ ਮੈਂ ਕਿਹਾ ਚੱਲ ਚੱਲ ਵੜਦੇ ਆ। ਊਂ ਤਾਂ ਵੈਸੇ ਵੀਡੀਓ ਦੀ ਕਰਤੀ ਐਂਡਿੰਗ ਆਪਾਂ, ਠੀਕ ਆ। ਤੇ ਮੈਂ ਗੱਡੀ 'ਚ ਪੈ ਗਿਆ ਆ ਕੇ ਤੇ ਉਹ ਕਰਾਈ ਨੇ ਕਟਿੰਗ ਸਾਹਮਣੇ। ਤੇ ਬਸ ਬਾਬੇ ਹੁਣ ਬਸ ਓਕੇ ਰਿਪੋਰਟ ਹੀ ਜਾਂ ਬਾਏ ਬਾਏ ਵਾਲਾ ਕੰਮ ਹੀ ਹੈ ਵੀ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਦੂਰੀ ਵਾਰ ਫੇਰ ਕਰ ਦਿੰਨੇ ਆ। ਤੇ ਚਲੋ ਫਿਰ ਬਾਏ ਕਰ ਦਈਏ ਹੈ ਮੁੰਡਿਓ। ਤੇ ਫਿਰ ਮੇਰੇ ਹਿਸਾਬ ਨਾਲ ਤਾਂ ਬਾਏ ਬਾਏ ਹੈ ਤੇ ਬਾਹਰੀਆਂ ਗੱਲਾਂ ਹੈ ਨਹੀਂ ਗੀਆਂ। ਮੈਂ ਤਾਂ ਆ ਕੇ ਪੈ ਗੱਡੀ 'ਚ ਬਸ, ਉਹ ਕਟਿੰਗ ਕਰਾਈ ਜਾਂਦੇ, ਹੋਰ ਦਸ ਮਿੰਟ ਨੂੰ ਕਟਿੰਗ ਨਿਬੜ ਜੂ ਉਹਨਾਂ ਦੀ ਤੇ ਫਿਰ ਬਸ ਚੱਲਦੇ ਆ ਘਰੇ, ਚੱਲ ਕੇ ਪੈਣਾ ਹੀ ਹੈ। ਬਾਏ।